ਬਾਪੂ ਜਸਪਾਲ ਸਿੰਘ ਸਿਆਣ। ਬਾਪੂ ਜੀ ਦੀ ਤੁਸੀਂ ਵੀਡੀਓ ਦੇਖੋ ਜਿਸ ਦਿਨ ਬਾਪੂ ਜੀ ਨੂੰ ਲੈ ਕੇ ਆਏ ਸੀ।
ਓਏ ਓ ਮੇਰੇ ਮਾਲਕਾ, ਓ ਮਰ ਚੱਲਿਆ।
ਫੜੋ ਪੈਰ, ਤੇ ਪੈਰ ਚੱਕ, ਕਿੱਧਰ ਹੀ ਲੱਤ ਫੜ।
ਓਏ ਓਏ ਓ ਰਹਿਣ ਦੋ।
ਹੁਣ ਬਾਪੂ ਤਕੜਾ ਵੀ ਹੋ ਗਿਆ, ਪੂਰਾ ਤੁਰਿਆ ਫਿਰਦਾ। ਤੇ ਕਿੱਥੇ ਚੱਕ ਕੇ ਬਾਪੂ ਨੂੰ ਗੱਡੀ ਦੇ ਵਿੱਚ ਪਾਇਆ ਸੀ, ਤੁਸੀਂ ਦੇਖਿਆ ਵੀਡੀਓ ਦੇ ਵਿੱਚ। ਹੁਣ ਬੱਚੇ ਕਿੱਥੇ ਆ?
ਹੁਣ ਕੁੜੀ ਅਮਰੀਕਾ 'ਚ ਆ, ਮੁੰਡਾ ਇਟਲੀ 'ਚ।
ਮੁੰਡਾ ਜੀ। ਤੇ ਇਹਦੇ ਬੱਚਿਆਂ ਨੂੰ ਵੀ ਸਾਡੀ ਬੇਨਤੀ, ਸਾਡੇ ਕੋਲ ਨੰਬਰ ਤਾਂ ਹੈ ਨਹੀਂਗਾ, ਵੀ ਜੇ ਤੁਸੀਂ ਵੀ ਆਪਣੇ ਪਾਪਾ ਨੂੰ ਮਿਲ ਕੇ ਜਾਵੋ ਆ ਕੇ ਤਾਂ ਬਹੁਤ ਹੌਸਲਾ ਹੋਊ ਬਾਪੂ ਨੂੰ। ਕੋਈ ਨਾ ਬਾਪੂ, ਫਿਕਰ ਨਾ ਕਰ।
ਜੀ ਜਿੱਦਾਂ ਵੀ ਹੈ ਇਹ ਕਿਰਪਾ।
ਮੈਂ ਕਿਹਾ ਗੱਲ ਹੀ ਨਹੀਂ ਕੋਈ ਬਾਪੂ। ਸਰੀਰ ਕਿਵੇਂ ਰਹਿੰਦਾ?
ਹੁਣ ਸਰੀਰ ਤਾਂ ਠੀਕ ਆ ਜੀ।
ਕਹਿਣੇ ਚ ਹੁਣ ਐ ਕੱਲਾ ਤੁਰਿਆ ਫਿਰਦਾ, ਕੋਈ ਦਿੱਕਤ ਤਾਂ ਨਹੀਂ ਆਉਂਦੀ?
ਨਾ ਨਾ।
ਤੇ ਬਾਪੂ ਜਸਪਾਲ ਸਿੰਘ, ਤੇਰੇ ਜਿਹੜਾ ਬੱਚੇ ਬਾਹਰ ਆ ਤੇਰੇ, ਉਹਨਾਂ ਦਾ ਕੋਈ ਨੰਬਰ ਨੰਬਰ ਹੈ ਤੇਰੇ ਕੋਲੇ?
ਨੰਬਰ ਮੇਰੇ ਕੋਲ ਇਸ ਟਾਈਮ ਨੰਬਰ ਤਾਂ ਨਹੀਂ ਹੈ, ਯਾਨੀ ਉਹ ਉੱਥੋਂ ਡੈਰੀ 'ਤੇ ਦੇਖਣਾ ਪਊਗਾ, ਮਿਲ ਜੂਗਾ ਨੰਬਰ ਭਰਾਵਾਂ।
ਮਿਲ ਜਾਊਗਾ। ਤੁਹਾਡੇ ਭਰਾਵਾਂ ਨਾਲ ਤਾਂ ਫੋਨ ਤੇ ਗੱਲ ਹੋਈ ਸੀ ਉਦੋਂ, ਫੋਨ ਵੀ ਆਇਆ ਸੀ ਜਦੋਂ ਤੈਨੂੰ ਲੈ ਕੇ ਆਏ ਸੀ।
ਉਹ ਭਰਾਵਾਂ ਦਾ ਗੱਲ ਇਸ ਤਰ੍ਹਾਂ, ਉਹਨਾਂ ਨੇ ਆਉਣਾ ਹੈ ਸੀਗਾ, ਉਹ ਆ ਕੇ ਚਲੇ ਗਏ ਹੋਣਗੇ। ਕਹਿੰਦੇ ਵੀ ਤੇਰਾ ਹਿੱਸਾ ਤਾਂ ਮਾਤਾ ਨੇ ਦੇ ਦਿੱਤਾ ਸੀਗਾ। ਮੈਂ ਕਿਹਾ ਕੀ ਇਹਨੂੰ ਦਿੱਤਾ ਦੱਸੋ?
ਹੂੰ
ਮੇਰੇ ਮੁੰਡੇ ਦੇ ਨਾਂ ਕਰਤਾ ਸੀ।
ਹੂੰ।
ਮੁੰਡਾ ਕਹਿੰਦਾ ਬਾਪੂ ਜਦੋਂ
ਕਿੰਨੇ ਭੈਣ ਭਰਾ ਸੀ ਬਾਪੂ ਤੁਸੀਂ?
ਚਾਰ ਭਾਈ ਸੀ, ਇੱਕ ਭੈਣ ਸੀ।
ਹੂੰ। ਤੇ ਹੁਣ ਚ- ਹੈਗੇ ਹੋ ਪੰਜੇ ਤੁਸੀਂ?
ਚਾਰ ਜਿਹੜੇ ਇਹ ਭੈਣ ਭਾਈ ਸੀ, ਇੱਕ ਸਭ ਤੋਂ ਵੱਡਾ ਚੜ੍ਹਾਈ ਕਰ ਗਿਆ ਅਮਰੀਕਾ 'ਚ ਅਤੇ ਉਹਦੇ ਘ- ਘਰ ਦੀ ਹੈਗੀ ਭਰਜਾਈ ਸਾਡੀ, ਬੱਚੇ ਹੈਗੇ ਆ, ਅਤੇ ਭੈਣ ਕੈਨੇਡਾ 'ਚ ਆ, ਚਾਚਾ ਜਰਮਨ, ਤਾਇਆ ਇੰਗਲੈਂਡ, ਪਰਿਵਾਰ ਸਾਰੇ ਹੀ ਬਾਹਰ ਸੀ। ਮੈਨੂੰ ਵੀ ਕਿਹਾ ਵੀ ਤੂੰ ਬੜੇ ਭਾਈ ਨੇ ਜਿਹੜਾ ਇਸ ਟਾਈਮ ਹਾਜ਼ਰ ਆ, ਤਾਂ ਮੈਂ ਕਿਹਾ ਵੀ ਮੈਂ ਇੱਥੇ ਹੀ ਠੀਕ ਹਾਂ।
ਤੁਹਾਡੇ ਬੱਚੇ ਕਿੰਨੇ ਆ?
ਦੋ ਬੱਚੇ, ਘਰ ਦੀ ਮਰ ਗਈ ਸੀ, ਕੁੜੀ ਛੇ ਮਹੀਨਿਆਂ ਦੀ ਸੀ, ਮੁੰਡਾ ਸਵਾ ਸਾਲ ਡੇਢ ਸਾਲ ਦਾ ਮੁੰਡਾ।
ਜਦੋਂ ਨਾਨਕੀ ਚਲੇ ਗਏ ਸੀ?
ਨਾਨਕੀ ਨਹੀਂ ਚਲੇ ਗਏ, ਨਾਨਕਿਆਂ ਨੇ ਤਾਂ ਦਸ ਸਾਲ ਕੇਸ ਦਾ ਜ਼ੋਰ ਲਾ ਲਿਆ, ਡੇਢ ਲੱਖ ਦਿੱਤਾ ਵੀ ਵੀ ਇਹ ਇਹਨਾਂ ਦੇ ਝੂਠਾ ਹੀ ਪਾ ਕੇ ਇਹਨਾਂ ਨੂੰ ਅੰਦਰ ਫਸਾ।
ਤੇ ਬੱਚੇ ਕਿੱਥੇ ਪਲੇ ਫਿਰ ਤੁਹਾਡੇ?
ਬੱਚੇ ਦਾਦੀ ਸੀ ਜਾਂ ਸਾਡੀ ਭੈਣ ਸੀ ਇੱਥੇ ਹੀ। ਉਹ ਉਹ ਕੁਛ ਆਪ ਵੀ ਹਿੰਮਤ ਕੀਤੀ, ਮੁੰਡੇ ਨੂੰ ਹੋਸਟਲ ਛੱਡਿਆ, ਕੁੜੀ ਬਾਹਰ ਨਹੀਂ ਕਿਤੇ ਵੀ ਛੱਡੀ ਹੈਗੀ।
ਭੂਆ ਕੋਲੇ ਪਲੇ।
ਉਹ ਕਦੇ ਮਾਸੀ, ਇੱਕ ਮਾਸੀ ਕੋਲ, ਕਦੇ ਦੂਸਰੀ ਕੋਲ, ਇੱਦਾਂ ਟਾਈਮ ਤਬਦੀਲ ਕਰਕੇ ਟਾਈਮ ਪਾਸ ਕੀਤਾ ਤੁਹਾਡੇ ਆਸਰੇ।
ਹੁਣ ਬੱਚੇ ਕਿੱਥੇ ਆ?
ਹੁਣ ਕੁੜੀ ਅਮਰੀਕਾ 'ਚ ਆ, ਮੁੰਡਾ ਇਟਲੀ 'ਚ ਆ।
ਮੁੰਡਾ ਇਟਲੀ।
ਤੁਹਾਨੂੰ ਮਿਲਿਆ ਨੂੰ ਕਿੰਨਾ ਟਾਈਮ ਹੋ ਗਿਆ ਮੁੰਡੇ ਨੂੰ?
ਮੈਂ ਇੱਥੇ ਇਕੱਲੇ, ਮੁੰਡਾ ਸਤਾਰਾਂ ਦੇ ਵਿੱਚ ਆ ਕੇ ਗਿਆ ਆ। ਕਹਿਣ ਲੱਗਾ ਡੈਡੀ, ਚਾਚੇ ਤਾਏ ਕਹਿੰਦੇ ਤੂੰ ਜੇ ਆਪਣੇ ਡੈਡੀ ਨਾਲ ਨਹੀਂ ਬੋਲੂਗਾ ਤਾਂ ਤੇਰਾ ਅਸੀਂ ਤਾਂ ਤੇਰਾ ਅਸੀਂ ਵਿਆਹ ਕਰਾਂਗੇ। ਮੈਂ ਕਿਹਾ ਪੁੱਤ ਤੂੰ ਆ ਜਾ, ਜਦੋਂ ਤੂੰ ਆਏਗਾ ਤੇਰਾ ਵਿਆਹ ਕਰ ਦੂੰ। ਕਹਿੰਦਾ ਜੇਕਰ ਤੂੰ ਵਿਆਹ 'ਚ ਹੋਏਗਾ ਉਹਨਾਂ ਨੂੰ ਪਤਾ ਲੱਗ ਜੂ। ਮੈਂ ਕਿਹਾ ਮੈਂ ਵਿਆਹ 'ਚ ਵੀ ਨਹੀਂ ਹੋਊ, ਵਿਆਹ ਵੀ ਕਰ ਦੂੰ। ਚਾਨਾ ਮੈਰਿਜ ਪੈਲੇਸ ਸਮਰਾਲਾ ਚੌਂਕ 'ਚ, ਉਹ ਮੇਰਾ ਖਾਸ ਦੋਸਤ, ਉਹਨੂੰ ਕਿਹਾ, ਮੇਰੇ ਨਾਲ ਮੁੰਡਾ ਪੜ੍ਹਦਾ ਸੀ, ਵਿਆਹ ਕਰਾਉਂਦੇ ਕਰਦੇ, ਅਤੇ ਉਹਨਾਂ ਨਾਲ ਗੱਲ ਕੀਤੀ। ਜਿਹੜਾ ਨਾਲ ਪੜ੍ਹਦਾ ਸੀ ਉਹ ਕੁਦਰਤੀ ਆਇਆ ਦੁਕਾਨ 'ਤੇ, ਗੱਲ ਕੀਤੀ ਉਹ ਨਾਲੇ ਬਸ। ਮੈਂ ਕਿਹਾ ਵੀ ਕਦੋਂ ਆਉਣਾ ਤੈਂ? ਉਹ ਅਠਾਈ ਨੂੰ ਕਹਿੰਦਾ ਦੋ ਦਿਨਾਂ 'ਚ ਆ ਜਾਊਂਗਾ ਮੈਂ। ਆ ਗਿਆ। ਜਾਣੀ ਜੀ ਮੈਨੂੰ ਪਤਾ ਹੀ ਨਹੀਂ ਗਾ ਕਿਹੜੇ ਟਾਈਮ ਵਿਆਹ ਹੋ ਗਿਆ।
ਹੂੰ
ਜਾਣੀ ਉਹ ਸਾਡੇ ਜਿਹੜੇ ਨਾਲ ਮੁੰਡਾ ਪੜ੍ਹਦਾ ਸੀ ਉਹਨੇ ਵੀ ਹਿੰਮਤ ਪੂਰੀ ਕੀਤੀ।
ਹੂੰ
ਉਹ ਮੈਂ ਕਿਤੇ ਵਿਆਹ 'ਚ ਹਾਜ਼ਰ ਹੀ ਨਹੀਂ ਗਾ।
ਹੂੰ ਚੱਲ ਕੋਈ ਨਾ ਬਾਪੂ, ਬੱਚੇ ਸੁਖੀ ਰਹਿਣ, ਖੁਸ਼ ਰਹਿਣ, ਚੜ੍ਹਦੀ ਕਲਾ ਚ ਰਹਿਣ, ਹਨਾ, ਤੰਦਰੁਸਤ ਰਹਿਣ।
ਮੈਂ ਕਿਹਾ ਕਿ ਉਹ ਤੁਹਾਡੀ ਕਿਰਪਾ ਨਾਲ ਜਾਣੀ ਇਹ ਹੁਣ ਤੁਸੀਂ ਮੇਰੇ 'ਤੇ ਆ ਕਰ
ਨਹੀਂ ਹੁਣ ਠੀਕ ਹੋ ਜਾਣਾ ਬਾਪੂ ਜਮਾ। ਦੇਖੋ ਪੱਟੀ ਵੀ ਹੁਣ ਤਾਂ ਥੋੜੀ ਜਿਹੀ ਰਹਿ ਗਈ ਆ, ਪਹਿਲਾਂ ਤਾਂ ਜ਼ਖਮ ਬਾਹਲਾ ਵੱਡਾ ਸੀਗਾ, ਹੁਣ ਤਾਂ ਬਹੁਤ ਥੋੜਾ ਰਹਿ ਗਿਆ।
ਉਹ ਸਾਰਾ ਠੀਕ ਹੋ ਗਿਆ।
ਆਕਾ ਬਾਥਰੂਮ ਵਾਲੀ ਪਾਈਪ ਲੈ ਜਾਵੇ, ਸਭ ਠੀਕ ਹੋ ਜਾਣਾ।
ਉਹ ਇਹ ਮੈਂ ਆਪ ਹੀ ਤਾਂ ਨਹੀਂ ਲਾਈ ਹੈਗੀ, ਪੈਰ ਕਈ ਵਾਰ ਵਜਨ ਚੱਕਦੇ ਨਹੀਂ ਰਾਤ ਨੂੰ ਹਨੇਰੇ ਸਵੇਰੇ
ਉਹੀ ਕਹਿੰਦਾ ਵੀ ਜਦੋਂ ਥੋੜਾ ਪੈਰ ਸੈੱਟ ਹੋ ਗਿਆ ਫਿਰ ਇਹ ਵੀ ਲੈ ਜਾਣੀ ਆ। ਫਿਰ ਕਹਿੰਦਾ ਬਾਪੂ ਤੁਹਾਡਾ ਨਾਂ ਹੈਗਾ ਜਸਪਾਲ ਸਿੰਘ, ਹਨਾ?
ਹਨੇਰੇ ਸਵੇਰੇ ਵੀ। ਹਾਂਜੀ ਹਾਂਜੀ, ਜਸਪਾਲ ਸਿੰਘ ਸਿਆਣ।
ਜਸਪਾਲ ਸਿੰਘ ਸਿਆੜ, ਸਿਆਣ, ਸੌਰੀ ਸਿਆਣ। ਹਾਂ, ਤੁਹਾਡੇ ਪਿਤਾ ਜੀ ਦਾ ਕੀ ਨਾਂ ਸੀ?
ਹਾਂਜੀ। ਸਰਦਾਰ ਨਸੀਬ ਸਿੰਘ, ਨਸੀਬ ਸਿੰਘ ਐਂਡ ਸਨੀ ਫਰਨੀਚਰ ਦਾ ਕੰਮ ਸੀ ਪਹਿਲਾਂ।
ਅੱਛਾ, ਫਰਨੀਚਰ ਦਾ ਕੰਮ ਸੀ ਤੁਹਾਡਾ।
ਹਾਂਜੀ, ਅਤੇ ਉਹ ਚੜ੍ਹਾਈ ਕਰਨ 'ਤੇ ਹੁਣ ਇਕੱਲਾ ਤਾਂ ਬੰਦਾ ਇੰਨਾ ਕੰਮ ਕਰ ਨਹੀਂ ਸਕਦਾ।
ਹੂੰ ਤੁਸੀਂ ਫਿਰ ਵੈਦ ਦਾ ਕੰਮ ਕਰਦੇ ਸੀ ਹੈ?
ਉਸ ਟਾਈਮ ਵੀ ਦੇਸੀ ਦਵਾਈਆਂ ਦਾ ਕੰਮ ਕਰਦਾ ਸੀ ਜਿਸ ਟਾਈਮ ਪਿਤਾ ਜੀ ਹੈਗੇ ਸੀਗੇ, ਅਤੇ ਉਹ ਮੇਰੇ ਕੋਲ ਮਹਾਤਮਾ ਲੋਕ ਆਉਂਦੇ ਸੀ ਜਿਹਨੇ ਕਿਸੇ ਚਾਹ ਪਾਣੀ।
ਤਾਂ ਉਹਨਾਂ ਨੇ ਤੁਹਾਨੂੰ ਬਰ- ਗੁਰ ਦਿੱਤਾ। ਹਾਂ
ਉਹਨਾਂ ਨੇ ਕੁਛ ਨੁਸਖੇ ਐਸੇ ਆ ਅਤੇ ਨਾਲ ਦੇ ਦਵਾਈਆਂ ਜਿਹੜੇ ਵੇਚਦੇ ਆ ਨਾ, ਉਹ ਆ ਕੇ ਕਹਿਣਗੇ ਵੀ ਤੂੰ ਸਾਨੂੰ ਨੁਸਖਾ ਦੱਸ ਦੇ। ਮੈਂ ਕਿਹਾ ਵੀ ਨੁਸਖਾ ਨਹੀਂ ਦੱਸਣਾ, ਚੀਜ਼ ਲੈ ਜਾਓ ਤੁਸੀਂ।
ਹੂੰ, ਇੱਕ ਮਿੰਟ ਬਾਪੂ ਹੁਣ।
ਠੀਕ ਹੈ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬਾਪੂ ਜਸਪਾਲ ਸਿੰਘ ਸਿਆਣ, ਬਾਪੂ ਜੀ ਦੀ ਤੁਸੀਂ ਵੀਡੀਓ ਦੇਖੋ ਜਿਸ ਦਿਨ ਬਾਪੂ ਜੀ ਨੂੰ ਲੈ ਕੇ ਆਏ ਸੀ। ਅਸੀਂ ਨਹੀਂ ਮਰਨ ਦੇਣਾ ਫਿਰ ਐ ਨਹੀਂ ਹਟਣਾ।
ਤੈਂ ਹਟਣਾ ਨੀਗਾ।
ਜਦੋਂ ਤੁਹਾਨੂੰ ਮੈਂ ਬਾਰ-ਬਾਰ ਮਨਾ ਕਰੀ ਜਾ ਰਿਹਾ ਭਈ ਮੈਂ ਨਹੀਂ ਜਾਣਾ।
ਕਾਕਾ ਪਾਓ, ਆਇਓ ਕਿ ਚੱਕੀ ਬਾਪੂ ਨੂੰ।
ਉਹ ਮੇ- ਮੇਰੇ ਮਾਲਕਾ, ਜਦੋਂ ਤੋਂ ਤੁਹਾਨੂੰ ਉਹ ਮੁੰਡੇ ਉਹ ਜਦੋਂ ਜਿਹੜੀ ਮੈਂ-
ਦੇਖ ਬਾਪੂ, ਬਾਪੂ ਦੇਖ, ਮੇਰੀ ਸੁਣ ਲੈ ਗੱਲ ਇੱਕ ਧਿਆਨ ਨਾਲ।
ਉਹ ਮੈਂ- ਜਦੋਂ ਤੁਹਾਨੂੰ
ਤੂੰ ਆਪੇ ਹੀ ਆਪੇ ਆਪਦੀ ਮਰਜ਼ੀ ਨਾਲ ਕਹਿ ਵੀ ਚੱਲ ਚੱਲੀਏ ਪੁੱਤ, ਐ ਕਹਿ ਕੇ ਚੱਲ ਚੱਲੀਏ ਪੁੱਤ।
ਉਹ ਚੱਲ ਚੱਲੀਏ। ਓ ਮੇਰਾ ਹਾਰ ਜਾ।
ਬਾਪੂ ਇਹ ਕਹਿ ਕੇ ਚੱਲ ਚੱਲੀਏ ਪੁੱਤ, ਕਿ ਲੈ ਕੇ ਚੱਲੋ।
ਓਏ ਹੋਏ।
ਪਹਿਲੀ ਤਰੀਕ ਬਾਰ੍ਹਵਾਂ ਮਹੀਨਾ ਚੁਰਾਸੀ ਚੌਵੀ ਦੇ ਵਿੱਚ ਲਿਆਏ ਸੀ।
ਹੂੰ ਤੇ ਅੱਜ ਹੁਣ ਬਾਪੂ ਦੀ ਤੁਸੀਂ ਸਮਝ ਤੇ ਸੋਝੀ ਦਾ ਟੈਸਟ ਲਵੋ, ਕਿੱਦਾਂ ਬਾਪੂ ਜੀ ਤੁਹਾਨੂੰ ਲੱਗਦੇ ਨੇ। ਹੁਣ ਜਦੋਂ ਬੰਦਾ ਠੀਕ ਹੋ ਜਾਂਦਾ ਨਾ, ਤਾਂ ਫਿਰ ਬੰਦੇ ਨੂੰ ਆਪਣੇ ਦੀ, ਆਪਣੇ ਆਸ-ਪਾਸ ਦੀ, ਆਪਣਿਆਂ ਦੀ, ਆਪਣੇ ਸਮਾਨ ਦੀ, ਆਪਣੀ ਜ਼ਮੀਨ ਜਾਇਦਾਦ ਦੀ ਸੋਝੀ ਆਉਂਦੀ ਹੈ ਵੀ ਮੈਂ ਦੇਖ ਕੇ ਆਵਾਂ, ਜਾ ਕੇ ਆਵਾਂ।
ਇਹ ਚੀਜ਼ ਕੋਲ ਹੋਵੇ, ਕੋਈ ਵੀ ਭੈਣ ਭਾਈ ਆਵੇ,
ਹੁਣ ਬਾਪੂ ਜਾਣਾ ਚਾਹੁੰਦਾ ਵੀ ਮੈਂ ਜਾ ਕੇ ਦੇਖ ਕੇ ਆਉਣਾ ਇੱਕ ਵਾਰੀ ਦੁਕਾਨ ਖੋਲ੍ਹ ਕੇ ਵੀ ਕਿਵੇਂ ਆ, ਕੋਈ ਉੱਥੇ ਸਭ ਕੁਝ ਠੀਕ ਆ। ਤੇ ਸਾਡੀ ਇੱਕ ਬੇਨਤੀ ਹੈ ਬਾਪੂ ਦੇ ਜਿਹੜੇ ਭੈਣ ਭਰਾ ਨੇ ਹਨਾ, ਦੇਖੋ ਬਾਪੂ ਦੱਸਦਾ ਕੋਈ ਅਮਰੀਕਾ, ਕੋਈ ਕੈਨੇਡਾ, ਕੋਈ ਜਰਮਨੀ 'ਚ ਆ, ਕੋਈ ਇਟਲੀ 'ਚ ਆ ਹਨਾ, ਕੋਈ ਇੰਗਲੈਂਡ 'ਚ ਆ। ਜੱਗ ਜਿਉਂਦਿਆਂ ਦੇ ਮੇਲੇ ਆ ਭਰਾਵੋ। ਇੱਕ ਵਾਰੀ ਆ ਕੇ ਜੇ ਤੁਸੀਂ ਇੰਡੀਆ ਆਏ ਹੋ ਤਾਂ ਮਿਲ ਕੇ ਜਾਇਓ ਜ਼ਰੂਰ। ਤੇ ਇਹ ਤੁਹਾਡਾ ਹੀ ਭਰਾ ਵਾ, ਤੁਹਾਡਾ ਆਪਣਾ ਹੀ ਆ, ਠੀਕ ਆ। ਘਰ 'ਚ ਗੁੱਸੇ ਗਿੱਲੇ ਨਾਰਾਜ਼ਗੀਆਂ ਹੁੰਦੀਆਂ, ਤੇ ਇਹਦੇ ਬੱਚਿਆਂ ਨੂੰ ਵੀ ਸਾਡੀ ਬੇਨਤੀ, ਸਾਡੇ ਕੋਲ ਨੰਬਰ ਤਾਂ ਹੈ ਨਹੀਂਗਾ, ਵੀ ਜੇ ਤੁਸੀਂ ਵੀ ਆਪਣੇ ਪਾਪਾ ਨੂੰ ਮਿਲ ਕੇ ਜਾਵੋ ਆ ਕੇ ਤਾਂ ਬਹੁਤ ਹੌਸਲਾ ਹੋਊ ਬਾਪੂ ਨੂੰ। ਪਰ ਹੁਣ ਬਾਪੂ ਹੌਸਲੇ 'ਚ ਆ ਵੈਸੇ, ਹੁਣ ਬਾਪੂ ਤਕੜਾ ਵੀ ਹੋ ਗਿਆ, ਪੂਰਾ ਤੁਰਿਆ ਫਿਰਦਾ। ਤੇ ਕਿੱਥੇ ਚੱਕ ਕੇ ਬਾਪੂ ਨੂੰ ਗੱਡੀ ਦੇ ਵਿੱਚ ਪਾਇਆ ਸੀ, ਤੁਸੀਂ ਦੇਖਿਆ ਵੀਡੀਓ ਦੇ ਵਿੱਚ। ਤੇ ਹੁਣ ਅਗਲਾ ਜਿਹੜਾ ਬਾਪੂ ਦਾ ਸਫ਼ਰ ਆ, ਉਹ ਬਾਪੂ ਆਪਣੇ ਪੈਰਾਂ ਤੇ ਹੋ ਕੇ ਬਤੀਤ ਕਰ ਸਕੇ, ਉਹਦੇ ਲਈ ਤੁਹਾਡੇ ਸਾਥ ਦੀ ਲੋੜ ਆ, ਤੁਹਾਡੇ ਸਹਾਰੇ ਦੀ ਲੋੜ ਆ। ਜੇ ਤੁਸੀਂ ਥੋੜੀ ਸਪੋਰਟ ਕਰੋਗੇ ਆ ਕੇ ਨਾ ਬਾਪੂ ਨੂੰ, ਤੇ ਬਾਪੂ ਆਪਦਾ ਜੀਵਨ ਆ ਜਿਹੜਾ ਉਹ ਚੰਗੇ ਤਰੀਕੇ ਨਾਲ ਬਤੀਤ ਕਰ ਸਕਦਾ।
ਸਹੀ ਟਾਈਮ ਪਾਸ ਕਰ ਸਕਦਾ।
waheguru ਜੀ ਕਾ ਖਾਲਸਾ, waheguru.